ਆ ਮੇਰੇ ਪਾਸ ਚਿੱਠੀ ਹੈ ਕਹਿੰਦੇ ਵੀ ਜਿਹੜੀ ਬਿੱਲੀ ਆ ਉਹ ਥੈਲੇ ਤੋਂ ਬਾਹਰ ਆ ਗਈ ਜਿਹੜੇ ਕਹਿੰਦੇ ਸੀ ਨਿਵਾਗੇ ਨਾਲ ਤੇਰੇ ਮੇਲਗੇ ਜਾ ਕੇ ਉੱਪਰਲੀ ਸਰਕਾਰ ਦੇ ਨਾਲ ਜੋ ਸੰਘਰਸ਼ ਕਿਸਾਨਾਂ ਨੇ ਕਾਲੇ ਕਾਨੂੰਨਾਂ ਦੇ ਖਿਲਾਫ ਕੀਤਾ ਸੀ ਕਾਲੇ ਕਾਨੂੰਨਾਂ ਨੂੰ ਬੰਦ ਕਰਾਇਆ ਸੀ ਉਹੀ ਕੁਝ ਅੱਜ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਇੱਥੇ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲਾਗੂ ਕਰਤਾ ਹੈ ਕਾਲਾ ਕਾਨੂੰਨ ਤੇ ਆ ਚਿੱਠੀ ਆ ਗਈ ਹੈ ਕਿ ਜੀ ਜਿਹੜੇ ਸੈਲੋ ਹੈ ਕਾਰਪੋਰੇਟ ਕਰਾਣਿਆਂ ਦੇ ਵੱਡੇ ਕਾਰਖਾਨੇਦਾਰਾਂ ਦੇ ਜਿਹੜੇ ਸੈਲੋ ਬਣਾਏ ਆ ਉਹਨਾਂ ਨੂੰ ਮੰਡੀ ਡिक्लेअर ਕਰਤਾ ਹੈ ਹੁਣ ਕਿਸਾਨ ਹੈ ਜਿਹੜਾ ਉਹ ਦਾਣਾ ਮੰਡੀ ਚ ਨਾ ਆ ਕੇ ਸੈਲੋ ਦੇ ਉੱਪਰ ਸਿੱਧੀ ਜਾ ਕੇ ਕਣਕ ਦੇ ਸਕਦਾ ਇਹਦੇ ਨਾਲ ਕਿਹਾ ਹੋਣਾ ਹੈ ਕਿ ਆਉਣ ਵਾਲੇ ਦਿਨਾਂ ਚ ਮੰਡੀਆਂ ਬੰਦ ਹੋ ਜਾਣੀਆਂ ਆੜਤਾਲਾ ਸਿਸਟਮ ਖਤਮ ਹੋ ਜਾਣਾ ਸਾਡਾ ਅਰਥਵਿਵਸਥਾ ਜਿਹੜੀ ਵਿਵਸਥਾ ਜਿਹੜੀ ਪੰਜਾਬ ਦੀ ਉਹ ਮੰਡੀਆਂ ਦੇ ਦੁਆਲੇ ਘੁੰਮਦੀ ਹੈ ਖੇਤੀ ਤੇ ਆਧਾਰਿਤ ਹੈ ਜਦੋਂ ਮੰਡੀਆਂ ਖਤਮ ਹੋਣਗੀਆਂ ਤਾਂ ਲੇਬਰ ਦਾ ਕੰਮ ਖਤਮ ਹੋਏਗਾ ਪੱਲੇਦਾਰੀ ਖਤਮ ਹੋ ਜਾਣੀ ਹੈ ਨਾਲ ਹੀ ਜਿਹੜੇ ਲੋਕ ਟਰਾਂਸਪੋਰਟ ਦਾ ਕੰਮ ਕਰਦੇ ਆ ਉਹਨਾਂ ਦੇ ਚੁੱਲ੍ਹੇ ਬੰਦ ਹੋਣੇ ਨਾਲ ਹੀ ਦੁਕਾਨਦਾਰੀਆਂ ਖਤਮ ਹੋ ਜਾਣੀਆਂ ਆੜਤ ਖਤਮ ਹੋਣੀ ਹੈ ਇਹ ਸਾਰੀ ਅਰਥਵਿਵਸਥਾ ਹਿਲ ਜਾਣੀ ਹੈ ਜਿਹੜੀ ਲੜਾਈ ਐ ਸੀ ਕੇਂਦਰ ਦੇ ਨਾਲ ਲੜ ਕੇ ਉੱਥੇ ਤੇ ਆਪਣੇ ਆਪ ਜਿੱਤ ਕੇ ਆਏ ਸੀ ਉਹੀ ਕੁਝ ਕੇਂਦਰ ਸਰਕਾਰ ਨੇ ਇੱਕ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਇੱਕ ਚਿੱਠੀ ਦੇ ਨਾਲ ਪੰਜਾਬ ਦੀ ਕਿਸਾਨੀ ਔਰ ਮੰਡੀ ਸਿਸਟਮ ਨੂੰ ਖਤਮ ਕਰਨ ਦਾ ਮੂਵ ਹੈ ਹੌਲੀ ਹੌਲੀ ਐਮਐਸਪੀ ਵੀ ਇਹਦੇ ਨਾਲ ਖਤਮ ਹੋ ਜਾਣੀ ਹੈ ਉਹਨਾਂ ਦੀ ਮੋਨੋਪੋਲੀ ਹੋ ਜਾਣੀ ਹੈ ਜਿਹੜੇ ਸੈਲੋ ਵਾਲੇ ਐ ਕਾਰਪੋਰੇਟ ਦੇ ਵੱਡੇ ਆਧਾਰੇ ਆਧਾਰੇ ਉਹਨਾਂ ਦੀ ਮੋਨੋਪੋਲੀ ਹੋ ਜਾਣੀ ਹੈ ਤੇ ਕਿਸਾਨ ਨੂੰ ਜਿਹੜਾ ਉਹਨਾਂ ਦੀ ਫਸਲ ਦਾ ਭਾਅ ਹੈ ਉਹ ਵੀ ਮਾਮੂਲੀ ਮਿਲ ਲੱਗ ਜਾਣਾ ਇਸ ਲਈ ਅੱਜ ਕਿਸਾਨਾਂ ਨੂੰ ਫੇਰ ਸੰਘਰਸ਼ ਦੇ ਰਾਹ ਤੇ ਤੋਰ ਦਿੱਤਾ ਇਹਨਾਂ ਨੇ ਮੈਂ ਅਪੀਲ ਕਰਦਾ ਹਾਂ ਮੁੱਖ ਮੰਤਰੀ ਨੂੰ ਕਿ ਇਹ ਜਿਹੜਾ ਕਾਲਾ ਕਾਨੂੰਨ ਦੀ ਕਾਲੀ ਚਿੱਠੀ ਇਹਨਾਂ ਨੇ ਕੱਢੀ ਹੈ ਇਹਨੂੰ ਤੁਰੰਤ ਵਾਪਸ ਲਵੇ ਕਿ ਸਟੈਂਡ ਰਹੂਗਾ ਤੁਹਾਡਾ ਤੇ ਤੁਹਾਡੀ ਪਾਰਟੀ ਜੀ ਜੇਕਰ ਨਹੀਂ ਕਰਦੇ ਤਾਂ ਕਿਸਾਨਾਂ ਨੇ ਸੰਘਰਸ਼ ਜਿਹੜਾ ਵਿੱਟਣਗੇ ਐਸੀ ਉਹਨਾਂ ਦੇ ਨਾਲ ਪਹਿਲਾਂ ਵੀ ਖੜੇ ਰਹੇ ਆ ਤੇ ਹੁਣ ਵੀ ਅੱਗੇ ਨੂੰ ਖੜਾਗੇ ਹਰ ਹਿਲੇ ਕਿਸਾਨੀ ਦਾਣਾ ਮੰਡੀਆਂ ਆੜਤ ਤੇ ਲੇਬਰ ਤੇ ਟਰਾਂਸਪੋਰਟ ਪੰਜਾਬ ਦੀ ਜਿਹੜੀ 为什么不讲一讲我